ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਬਣਾਵਾਂਗੇ ਗੋਲ ਨੈਕ ਨੂੰ designer NeckJuly 8, 2025। ਦੇਖੋ ਜੀ, ਮੇਰੇ ਕੋਲ ਬੁਕਰਮ ਹੈ ਨਹੀਂ ਸੀ ਵੀ ਬੁਕਰਮ ਦਾ ਇੱਕ ਛੋਟਾ ਜਿਹਾ ਪੀਸ ਸੀਗਾ। ਆਪਾਂ ਕੀ ਕੀਤਾ, ਬੁਕਰਮ ਦੇ ਪੀਸ ਨੂੰ ਕਟਿੰਗ ਕਰਕੇ ਇਹ ਵਾਲਾ ਡਿਜ਼ਾਈਨ ਬਣਾ ਕੇ, ਮਤਲਬ ਛੋਟਾ ਜਿਹਾ ਪੀਸ ਜਿਹੜਾ ਸੀਗਾ ਉਹਨੂੰ ਇਦਾਂ ਸਿਕਿਉਰ ਕੱਟ ਕੇ ਤੇ ਉੱਪਰੋਂ ਥੋੜੀ ਜਿਹੀ ਗੁਲਾਈ ਦੇ ਕੇ ਗਲੇ ਦੇ ਉੱਤੇ ਨਾਲ ਅਟੈਚ ਕਰਤਾ। ਦੇਖੋ ਗਲਾ ਜਿਹੜਾ ਕਿੰਨਾ ਸੋਹਣਾ ਬਣ ਗਿਆ ਤੇ ਅੱਗੇ ਅੱਗੇ ਦੇਖਣਾ ਤੁਸੀਂ ਇਹ ਜਿਹੜਾ ਡਿਜ਼ਾਈਨ ਬਣਿਆ ਹੋਇਆ ਕਿੰਨਾ ਪਿਆਰਾ ਲੱਗੂਗਾ। ਜੇ ਤੁਹਾਡੇ ਕੋਲ ਵੀ ਮਤਲਬ ਬੁਕਰਮ ਘੱਟ ਹੋਵੇ, ਪੀਸ ਹੋਵੇ, ਤਾਂ ਤੁਸੀਂ ਗੋਲ ਨੈਕ ਨੂੰ ਡਿਜ਼ਾਈਨਰ ਬਣਾ ਸਕਦੇ ਹੋ। ਜਿਵੇਂ ਜ਼ਰੂਰੀ ਨਹੀਂ ਹੈਗਾ ਤੁਸੀਂ ਜਿਵੇਂ ਮੈਂ ਸ਼ੇਪ ਕੱਟੀ ਇੱਦਾਂ ਹੀ ਕੱਟਣੀ ਆ, ਤੁਸੀਂ ਕਿਸੇ ਵੀ ਆਪਣੇ ਮਨਪਸੰਦ ਦੀ ਸ਼ੇਪ ਦੇ ਕੇ ਤਿਆਰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਇਹਨੂੰ ਆਪਾਂ ਕੱਪੜੇ ਦੇ ਉੱਤੇ ਅਟੈਚ ਕਰ ਲਾਂਗੇ, ਠੀਕ ਹੈ ਜੀ। ਇੱਕ ਰਫ ਸਟਿਚ ਮੋਟੇ ਵਖੀਏ ਨਾਲ ਲਗਾਵਾਂਗੇ ਤੇ ਤਾਂ ਕਿ ਬਾਅਦ ਚੋਂ ਉਧੇੜਨੀ ਸੌਖੀ ਹੋ ਜਾਵੇ। ਆਪਾਂ ਦੇਖੋ ਸਿਲਾਈ ਲਗਾ ਕੇ ਜਿਹੜਾ ਐਕਸਟਰਾ ਕੱਪੜਾ ਸੀਗਾ ਕੱਟਤਾ ਤੇ ਨਾਲ ਕੋਨਿਆਂ ਦੇ ਵਿੱਚ ਕੱਟ ਲਗਾ ਕੇ ਕੱਪੜੇ ਨੂੰ ਗਲੇ ਦੇ ਉੱਤੇ ਆਪਾਂ ਫੋਲਡ ਕਰ ਲੈਣਾ ਏ। ਤੇ ਜਿਹੜਾ ਫੋਲਡ ਕਰਨਾ ਹੈ ਬਹੁਤ ਹੀ ਸਫਾਈ ਨਾਲ ਕਰਨਾ ਹੈ, ਫਿਨਿਸ਼ਿੰਗ ਨਾਲ ਕਰਨਾ। ਤੇ ਜਿਹੜੀ ਇਹ ਸਿਲਾਈ ਫੋਲਡ ਕਰਨ ਵਾਸਤੇ ਤੁਸੀਂ ਲਗਾਓਗੇ ਉਹ ਤੁਸੀਂ ਮੋਟੇ ਵਖੀਏ ਨਾਲ ਲਾਉਣੀ ਆ, ਕਿਉਂਕਿ ਇਹ ਬਾਅਦ ਚੋਂ ਆਪਾਂ ਉਧੇੜਨੀ ਆ। ਇਹ ਰਫ ਸਟਿਚ ਆ, ਠੀਕ ਹੈ ਜੀ। ਜੇ ਬਰੀਕ ਵਖੀਏ ਨਾਲ ਲਗਾਓਗੇ ਤਾਂ ਉਧੇੜਨ ਵਿੱਚ ਬਹੁਤ ਦਿੱਕਤ ਆਊਗੀ। ਹੁਣ ਅਸੀਂ ਕੀ ਕਰਨਾ, ਜਿਹੜਾ ਕੱਪੜੇ ਦੇ ਉੱਤੇ ਆਪਾਂ ਜਿਹੜਾ ਅਟੈਚ ਕੀਤਾ ਗਲਾ, ਇਹਨੂੰ ਬਰਾਬਰ ਕਰਕੇ ਇੱਕ ਭੰਨ ਬਣਾ ਲੈਣਾ। ਨਹੁੰ ਦੇ ਨਾਲ ਭੰਨ ਬਣਾ ਲਓ, ਚਾਹੇ ਤੁਸੀਂ ਚੌਕ ਦੇ ਨਾਲ ਨਿਸ਼ਾਨੀ ਲਗਾ ਲਓ, ਇਹ ਤੁਹਾਡੀ ਇੱਛਾ ਹੈ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਉੱਦਾਂ ਕਰ ਲੈਣਾ। ਤੇ ਮਤਲਬ ਉਹ ਤੋਂ ਬਾਅਦ ਜਿਹੜਾ ਇਹ ਗਲਾ ਹੈ, ਇਹ ਕਮੀਜ਼ ਦੀ ਉਲਟੀ ਸਾਈਡ ਤੇ ਆਪਾਂ ਲਗਾਉਣਾ। ਵੈਸੇ ਜਦੋਂ ਆਪਾਂ ਗਲਾ ਤਿਆਰ ਕਰਦੇ ਹਾਂ ਤਾਂ ਸਿੱਧੇ ਪਾਸੇ ਲਗਾਉਂਦੇ ਹੁੰਦੇ ਆ, ਪਰ ਇਹਨੂੰ ਆਪਾਂ ਉਲਟੀ ਸਾਈਡ ਤੇ ਲਗਾਵਾਂਗੇ। ਦੇਖੋ ਆਪਾਂ ਵਿਚਕਾਰ ਇੱਕ ਟੱਕ ਲਗਾ ਲਿਆ ਤੇ ਇਹਦੇ ਉੱਤੇ ਇਹਨੂੰ ਬਰਾਬਰ ਬਿਲਕੁਲ ਰੱਖ ਕੇ, ਬਿਲਕੁਲ ਬਰਾਬਰ ਰੱਖਣਾ, ਦੋਨਾਂ ਪਾਸੇ ਬਰਾਬਰ ਹੋਵੇ ਕੱਪੜਾ, ਵੱਧ ਘੱਟ ਨਾ ਹੋਵੇ, ਠੀਕ ਹੈ ਜੀ। ਤੇ ਵਿੱਚ ਇੱਕ ਰਫ ਸਟਿਚ ਲਗਾ ਲੈਣੀ ਆ ਆਪਾਂ। ਇਹ ਰਫ ਸਟਿਚ ਤਾਂ ਲਗਾਈ ਦੀ ਤਾਂ ਕਿ ਗਲਾ ਇੱਕ ਜਗ੍ਹਾ ਤੇ ਟਿਕਿਆ ਰਵੇ ਤੇ ਇੱਧਰ ਉੱਧਰ ਨਾ ਹੋਵੇ ਤੇ ਸਫਾਈ ਦੇ ਨਾਲ ਜਿਹੜੀ ਆਪਣੀ ਸਿਲਾਈ ਆ ਉਹ ਲੱਗ ਜਾਵੇ, ਠੀਕ ਹੈ ਜੀ। ਦੇਖੋ ਆਪਾਂ ਵਿਚਕਾਰ ਇੱਕ ਰਫ ਸਟਿਚ ਲਗਾ ਲੈਣੀ ਆ ਤੇ ਰਫ ਸਟਿਚ ਮਤਲਬ ਇਹ ਵੀ ਆਪਾਂ ਬਾਅਦ ਚੋਂ ਉਧੇੜ ਦੇਣੀ ਆ, ਜਿਹੜੀ ਨੀਚੇ ਤੱਕ ਲਗਾਣੀ ਆ। ਉੱਪਰੋਂ ਤਾਂ ਚਲੋ ਦੇਖੋ ਕਟਿੰਗ ਵਿੱਚ ਆ ਜਾਣੀ ਆ, ਨੀਚੇ ਵਾਲੀ ਆਪਾਂ ਉਧੇੜਾਂਗੇ। ਤੇ ਨਾਲ ਹੀ ਆਪਾਂ ਬੁਕਰਮ ਦੇ ਨਾਲ ਨਾਲ ਇੱਕ ਪੱਕੀ ਸਿਲਾਈ ਲਗਾ ਲੈਣੀ ਆ। ਬਰੀਕ ਬਿਲਕੁਲ ਬੁਕਰਮ ਦੇ ਨਾਲ ਨਾਲ ਲਗਾਉਣੀ ਆ ਤੇ ਬੜੀ ਸਫਾਈ ਨਾਲ ਲਗਾਉਣੀ ਆ। ਸਿਲਾਈ ਆ ਜਿਹੜੀ ਉਹ ਸਿੱਧੀ ਹੋਵੇ, ਵਿੰਗੀ ਟੇਢੀ ਜਿਹੀ ਨਾ ਹੋਵੇ, ਨਹੀਂ ਤਾਂ ਫਿਰ ਗਲੇ ਦੀ ਫਿਨਿਸ਼ਿੰਗ 'ਚ ਫਰਕ ਪੈ ਜਾਏਗਾ। ਤੇ ਪੈਰ ਪੈਰ ਦਾ ਫਰਕ ਰੱਖ ਕੇ ਆਪਾਂ ਇਸ ਨੂੰ ਕੱਟ ਦੇਣਾ ਤੇ ਵਿੱਚ ਛੋਟੇ ਛੋਟੇ ਟੱਕ ਲਗਾ ਲੈਣੇ ਆ। ਟੱਕ ਬੜੀ ਸਾਵਧਾਨੀ ਨਾਲ ਲਗਾਉਣੇ ਆ, ਕੱਪੜਾ ਨਾ ਕੱਟ ਹੋਵੇ। ਦੇਖੋ ਹੁਣ ਆਪਾਂ ਜਿਹੜਾ ਰਫ ਸਟਿਚ ਸੀਗੀ ਮੋਟੇ ਵਖੀਏ ਨਾਲ ਲਾਈ ਸੀ ਸਿਲਾਈ ਨੀਚੇ ਵਾਲੀ, ਉਹ ਉਧੇੜ ਦੇਣੀ ਆ ਤੇ ਇਹਨੂੰ ਸਿੱਧਾ ਕਰ ਲੈਣਾ।
ਠੀਕ ਹੈ ਜੀ, ਦੇਖੋ ਇਹ ਜਿਹੜਾ ਗਲਾ ਹੈ ਆਪਣਾ ਸਿੱਧੇ ਵਾਲੇ ਪਾਸੇ ਆ ਜਾਊਗਾ ਤੇ ਸਿੱਧਾ ਕਰਕੇ ਆਪਾਂ ਇਹਦੇ ਕਿਨਾਰੇ ਕਿਨਾਰੇ ਇੱਕ ਸਿਲਾਈ ਲਗਾ ਦੇਣੀ ਆ ਤਾਂ ਕਿ ਜਿਹੜਾ ਗਲਾ ਇੱਕ ਜਗ੍ਹਾ ਤੇ ਟਿਕ ਜਾਵੇ। ਠੀਕ ਆ, ਦੇਖੋ ਆਪਾਂ ਬਿਲਕੁਲ ਨਾਲ ਨਾਲ ਕੋਨੇ ਤੇ ਸਿਲਾਈ ਲਗਾਵਾਂਗੇ। ਦੇਖਦੇ ਜਾਓ, ਇਹ ਗਲਾ ਜਿਹੜਾ ਬਹੁਤ ਹੀ ਪਿਆਰਾ ਬਣਦਾ ਏ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਇਹ ਜਿਹੜਾ ਗਲਾ ਏ ਤਿਆਰ ਹੋ ਕੇ ਬਹੁਤ ਹੀ ਸੋਹਣਾ ਬਣਦਾ ਏ। ਜਿਹੜੀ ਸਿਲਾਈ ਹੈ ਤੁਸੀਂ ਫਿਨਿਸ਼ਿੰਗ ਨਾਲ ਪੂਰੀ ਕਰ ਲੈਣੀ ਆ। ਉਸ ਤੋਂ ਬਾਅਦ ਦੇਖੋ ਆਪਾਂ ਇੱਕ ਲੇਸ ਲਈ ਆ, ਇਸ ਲੇਸ ਨੂੰ ਆਪਾਂ ਅੱਧੀ ਅੰਦਰ ਕਰਕੇ ਅੱਧੀ ਬਾਹਰ ਕਰਕੇ ਬਿਲਕੁਲ ਕੋਨੇ ਤੇ ਸਿਲਾਈ ਲਗਾ ਦੇਣੀ ਆ। ਠੀਕ ਹੈ ਜੀ, ਜਿਹੜੀ ਲੇਸ ਆ ਉਹ ਸਾਰੇ ਕਿਤੋਂ ਤੁਸੀਂ ਬਿਲਕੁਲ ਬਰਾਬਰ ਰੱਖਣੀ ਆ, ਕਿਤੋਂ ਵੀ ਵੱਧ ਘੱਟ ਨਾ ਹੋਵੇ। ਇਹ ਨਾ ਹੋਵੇ ਕਿਤੋਂ ਅੰਦਰ ਲੇਸ ਜ਼ਿਆਦਾ ਹੋਵੇ, ਕਿਤੋਂ ਘੱਟ ਹੋਵੇ। ਬਾਕੀ ਜਦੋਂ ਤੁਸੀਂ ਕੋਨੇ ਤੇ ਆਓਗੇ, ਇੱਥੇ ਲੇਸ ਦੇ ਵਿੱਚ ਇੱਕ ਛੋਟਾ ਜਿਹਾ ਟੱਕ ਲਗਾ ਲੈਣਾ। ਟੱਕ ਲਗਾਉਣ ਨਾਲ ਜਿਹੜਾ ਇਹ ਲੇਸ ਆ ਬੜੇ ਆਰਾਮ ਨਾਲ ਮੁੜ ਜਾਂਦੀ ਆ, ਕੋਨਿਆਂ ਦੇ ਵਿੱਚੋਂ ਕੱਢਣੀ ਵੀ ਸੌਖੀ ਹੋ ਜਾਂਦੀ ਆ ਤੇ ਫਿਨਿਸ਼ਿੰਗ ਨਾਲ ਲੱਗ ਜਾਂਦੀ ਆ। ਜਿਵੇਂ ਆਪਾਂ ਇੱਥੇ ਆਏ, ਇੱਥੇ ਆ ਕੇ ਇੱਕ ਲੇਸ ਦੇ ਵਿੱਚ ਜਦੋਂ ਜਿੱਥੋਂ ਮੋੜਨੀ ਆਪਾਂ ਲੇਸ ਹੈ ਨਾ, ਛੋਟਾ ਜਿਹਾ ਟੱਕ ਲਗਾਇਆ ਤੇ ਫਿਰ ਲੇਸ ਨੂੰ ਲਾਉਣਾ ਸ਼ੁਰੂ ਕਰ ਦੇਣਾ। ਟੱਕ ਲਗਾਉਣ ਨਾਲ ਜਿਹੜੀ ਲੇਸ ਆ ਬੜੀ ਆਸਾਨੀ ਨਾਲ ਤੇ ਫਿਨਿਸ਼ਿੰਗ ਨਾਲ ਲੱਗ ਜਾਂਦੀ ਆ। ਤੇ ਤੁਸੀਂ ਵੀਡੀਓ ਪੂਰੀ ਦੇਖਣਾ, ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਪੂਰੀ ਦੇਖਣਾ। ਤੇ ਗਲਾ ਜਿਹੜਾ ਇਹ ਬਣ ਕੇ ਬਹੁਤ ਸੋਹਣਾ ਤਿਆਰ ਹੋਣਾ। ਐਦਾਂ ਹੀ ਆਪਾਂ ਲੇਸ ਫਿਨਿਸ਼ਿੰਗ ਨਾਲ ਲਾਉਂਦੇ ਲਾਉਂਦੇ ਚੰਗੀ ਤਰ੍ਹਾਂ ਪੂਰੇ ਗਲੇ ਦੇ ਉੱਤੇ ਲਗਾ ਲੈਣੀ ਆ। ਕੋਨਿਆਂ ਦੇ ਵਿੱਚ ਟੱਕ ਲਗਾ ਲਗਾ ਕੇ ਆਪਾਂ ਜਿਹੜੀ ਲੇਸ ਆ ਇਹ ਲਗਾਉਂਦੇ ਜਾਵਾਂਗੇ। ਕੋਨਿਆਂ 'ਚ ਟੱਕ ਲਗਾਉਣ ਨਾਲ ਇਹ ਲੇਸ ਆ ਜਿਹੜੀ ਸੌਖੀ ਹੋ ਜਾਂਦੀ ਆ ਲਾਉਣੀ। ਤੇ ਜੇ ਟੱਕ ਨਾ ਲਗਾਈਏ, ਥੋੜ੍ਹੇ ਜਿਹੇ ਵਿੱਚ ਵਲ ਜਿਹੇ ਆ ਜਾਂਦੇ ਨੇ ਲੇਸ ਤੇ, ਤੇ ਲਾਉਣ ਵਿੱਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਤੇ ਦੇਖੋ ਆਪਾਂ ਜਿਹੜੀ ਲੇਸ ਆ ਇਹ ਪੂਰੀ ਗਲੇ ਦੇ ਉੱਤੇ ਲਗਾਤੀ ਆ। ਠੀਕ ਹੈ ਜੀ, ਦੇਖੋ ਲੱਗ ਗਈ ਲੇਸ। ਤੇ ਜਿਹੜਾ ਆਪਣਾ ਗਲਾ ਦੇਖੋ ਕੁਛ ਇਸ ਤਰ੍ਹਾਂ ਬਣਿਆ ਤੇ ਇਹਦੇ ਉੱਪਰ ਆਪਾਂ ਪੂਰੀ ਬਰਾਬਰ ਵਿੱਥ ਦੇ ਉੱਤੇ ਚਾਰ ਬਟਨ ਲਗਾ ਦਾਂਗੇ। ਤੁਹਾਡੀ ਮਰਜ਼ੀ ਹੈ, ਤੁਸੀਂ ਤਿੰਨ ਬਟਨ ਲਗਾਉਣੇ ਆ ਤਿੰਨ ਲਗਾ ਸਕਦੇ ਹੋ, ਚਾਰ ਲਗਾਉਣੇ ਆ ਚਾਰ ਲਗਾ ਸਕਦੇ ਹੋ, ਤੇ ਇਹ ਤੁਹਾਡੀ ਇੱਛਾ ਹੈ ਜਿਵੇਂ ਤੁਹਾਨੂੰ ਠੀਕ ਲੱਗੇ। ਬਾਕੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।